ਕਿਸਾਨ ਅੰਦੋਲਨ ਦਾ ਅਸਰ ਲੁਧਿਆਣਾ ਦੀ ਸਾਇਕਲ ਟੂਲ ਇੰਡਸਟਰੀ ਤੇ ਵੀ ਪੈਂਦਾ ਦਿਖਾਈ ਦੇ ਰਿਹਾ ਹੈ। ਲੁਧਿਆਣਾ ਸਾਇਕਲ ਟੂਲ ਇੰਡਸਟਰੀ ਦੇ ਪ੍ਰਧਾਨ ਅਵਤਾਰ ਸਿੰਘ ਭੋਗਲ ਨੇ ਕਿਹਾ ਕਿ ਕਿਸਾਨ ਅੰਦੋਲਨ ਕਰਕੇ ਇੰਡਸਟਰੀ ਦਾ ਕੰਮ ਖਤਮ ਹੋਣ ਕੰਢੇ ਹੈ। ਉਹਨਾਂ ਕਿਹਾ ਹੈ ਕਿ ਕਈ ਫੈਕਟਰੀਆਂ ਬੰਦ ਹੋਣ ਦੇ ਕੰਢੇ ਤੇ ਨੇ।
ਇੰਡਸਟਰੀ ਹੋਈ ਜਾਂ ਕਿਸਾਨ ਹੋਏ, ਦੋਨੇ ਹੀ ਮੁਸੀਬਤ ਦੇ ਵਿੱਚ ਨੇ। ਉਹ ਜਿਹੜੇ ਬਿੱਲ ਬਣੇ ਨੇ, ਕਾਲੇ ਬਿੱਲ ਤਿੰਨ, ਉਹਦੇ ਕਰਕੇ ਜਿਹੜੇ ਹੈ ਕਿਸਾਨ ਪਰੇਸ਼ਾਨ ਨੇ, ਕਿਉਂਕਿ ਉਹਨਾਂ ਨੂੰ ਆਪਣਾ ਫਿਊਚਰ ਜਿਹੜਾ ਹੈਗਾ ਉਹ ਬਿਲਕੁਲ ਧੁੰਦਲਾ ਲੱਗਦਾ ਵੀ ਇਹਦੇ ਹਿਸਾਬ ਨਾਲ ਸਾਡਾ ਫਿਊਚਰ ਖਤਮ ਹੋ ਜਾਏਗਾ ਜਾਂ ਸਾਡੇ ਬੱਚੇ ਜਿਹੜੇ ਅੱਗੇ ਕੰਮ ਕਰਨ ਵਾਲੇ ਹੋਣਗੇ, ਉਹ ਸਾਰੇ ਬੇਕਾਰ ਹੋ ਜਾਣਗੇ। ਇਸ ਕਰਕੇ ਉਹ ਧਰਨੇ ਤੇ ਬੈਠੇ ਆ। ਸਰਕਾਰ ਇਸ ਚੀਜ਼ ਨੂੰ ਕਰਨਾ ਨਹੀਂ ਚਾਹੁੰਦੀ ਹਾਲੇ, ਜਾਂ ਕਰਨਾ ਹੈ ਤਾਂ ਉਹਦੇ ਵਿੱਚ ਅੜਿੰਗਾ ਬਣਾ ਕੇ ਬੈਠੇ ਆ। ਸਾਨੂੰ ਇਹ ਨਹੀਂ ਸਮਝ ਆ ਰਿਹਾ, ਸਰਕਾਰ ਦੇ ਇਹ ਗੱਲ ਦਿਮਾਗ 'ਚ ਕਿਉਂ ਨਹੀਂ ਪੈਂਦੀ ਪਈ ਵੀ ਇੱਕ ਕਿਸਾਨਾਂ ਦੇ ਕੰਮ ਖਾਤਰ ਸਾਰਾ ਹਿੰਦੁਸਤਾਨ ਇਸ ਵੇਲੇ ਡਿਸਟਰਬ ਹੈ। ਚਾਹੇ ਉਹ ਕਿਸੇ ਤਰ੍ਹਾਂ ਦਾ ਵੀ ਇੰਡਸਟਰੀ ਦਾ ਕੰਮ ਕਰਨ ਵਾਲਾ ਆ, ਚਾਹੇ ਉਹ ਕੋਈ ਬੰਦਾ ਜਿਹੜਾ ਟ੍ਰੇਡਿੰਗ ਕਰਦਾ ਆ, ਚਾਹੇ ਉਹ ਹੌਜ਼ਰੀ ਦਾ ਹੀ ਕੰਮ ਕਰਦਾ, ਚਾਹੇ ਉਹ ਮਸ਼ੀਨ ਟੂਲ ਦਾ, ਹਰ ਇੰਡਸਟਰੀ, ਹਰ ਟ੍ਰੇਡਰ, ਇੱਕ ਈਵਨ ਸਿੰਪਲ ਬੰਦਾ ਜਿਹੜਾ ਵਰਕਰ ਹੈ, ਉਹ ਵੀ ਪਰੇਸ਼ਾਨ ਹੈ, ਕਿਉਂਕਿ ਇੰਡਸਟਰੀਆਂ ਦੇ ਵਿੱਚ ਕੰਮ ਨਹੀਂ ਹੋ ਰਿਹਾ, ਮਟੀਰੀਅਲ ਨਹੀਂ ਮਿਲ ਰਿਹਾ, ਮਟੀਰੀਅਲ ਨਹੀਂ ਮਿਲ ਰਿਹਾ ਤੇ ਪ੍ਰੋਡਕਸ਼ਨਾਂ ਘੱਟ ਹੋ ਰਹੀਆਂ, ਪ੍ਰੋਡਕਸ਼ਨਾਂ ਘੱਟ ਹੋ ਰਹੀਆਂ ਤੇ ਉਸ ਕਰਕੇ ਜਿਹੜੇ ਇੰਪਲਾਈ ਹੈ ਬੰਦੇ, ਉਹ ਕੱਢੀ ਵੀ ਜਾ ਰਹੇ ਆ ਲੋਕੀ, ਜਿਨ੍ਹਾਂ ਦਾ ਕੰਮ ਹੀ ਨਹੀਂ ਚੱਲਦਾ, ਜਿਨ੍ਹਾਂ ਨੂੰ ਮਟੀਰੀਅਲ ਨਹੀਂ ਮਿਲਦਾ। ਬਹੁਤ ਕੰਪਨੀਆਂ ਐਸੀਆਂ ਨੇ ਜਿਹੜੀਆਂ ਬੰਦ ਹੋ ਰਹੀਆਂ। ਅਗਲੇ ਕਹਿੰਦੇ ਜੀ ਮਟੀਰੀਅਲ ਹੈ ਨਹੀਂ, ਜਾਂ ਮਟੀਰੀਅਲ ਦੇ ਇੰਨੇ ਜ਼ਿਆਦਾ ਰੇਟ ਵੱਧ ਗਏ ਨੇ ਕਿ ਅਸੀਂ ਸੋਚ ਹੀ ਨਹੀਂ ਸਕਦੇ ਵੀ ਅਸੀਂ ਕਿੱਦਾਂ ਕੰਮ ਕਰੀਏ। ਅੱਜ ਦੀ ਸਿਚੁਏਸ਼ਨ ਇਹ ਆ, ਮਟੀਰੀਅਲ ਜਿਹੜਾ ਰਾਅ ਮਟੀਰੀਅਲ ਸਾਡਾ ਲੋਹਾ ਆ, ਉਹ 5000 ਤੋਂ ਲੈ ਕੇ 12-13 ਹਜ਼ਾਰ ਤੱਕ ਦਾ ਫਰਕ ਆ ਗਿਆ, ਕੋਈ ਸ਼ੀਟ ਦੇ ਵਿੱਚ ਜਾਂ ਰੌਡ ਦੇ ਵਿੱਚ ਜਾਂ ਜਿਹੜੇ ਵਾਇਰ ਰੌਡ ਆਉਂਦੀ ਆ ਉਹਨਾਂ ਦੇ ਵਿੱਚ ਜਾਂ ਜਿਹੜੇ ਸਪੈਸ਼ਲ ਸਟੀਲਸ ਆਉਂਦੇ ਆ ਉਹਨਾਂ ਦੇ ਵਿੱਚ। ਤੇ ਤੁਸੀਂ ਦੱਸੋ ਵੀ ਜੇ ਆਪਣਾ 2-3 ਮਹੀਨਿਆਂ ਦੇ ਵਿੱਚ 12-12, 13-13 ਹਜ਼ਾਰ ਰੁਪਏ ਦਾ ਫਰਕ ਆ ਜਾਏਗਾ ਤਾਂ ਕਿੱਦਾਂ ਇੰਡਸਟਰੀ ਆਪਣੇ ਆਪ ਨੂੰ ਚਲਾਏਗੀ?
ਕਿੱਦਾਂ ਉਹ ਜਿਹੜੇ ਆਰਡਰ ਉਹਨੇ ਲਏ ਹੋਏ ਆ, ਉਹ ਪੂਰੇ ਕਰੇਗੀ? ਇਸ ਕਰਕੇ ਸਰਕਾਰ ਨੂੰ ਇਸ ਚੀਜ਼ ਦਾ ਹੱਲ ਬੜੀ ਜਲਦੀ ਸੋਚਣਾ ਚਾਹੀਦਾ ਆ। ਜੇ ਉਹ ਇਹ ਹੱਲ ਨਹੀਂ ਸੋਚਣਗੇ ਤਾਂ ਸਾਰੀ ਇੰਡਸਟਰੀ ਜਿਹੜੀ ਆ, ਉਹ ਤਬਾਹ ਹੋ ਜਾਏਗੀ। ਮੋਦੀ ਸਾਹਿਬ, ਤੁਸੀਂ ਇਸ ਚੀਜ਼ ਨੂੰ ਦੇਖੋ, ਇੱਕ ਪਾਸੇ ਤੁਸੀਂ ਹੁੰਗਾਰਾ ਦੇਈ ਜਾਂਦੇ ਹੋ ਆਪਣਾ Make in India, Made in India, ਦੂਜੇ ਤੁਸੀਂ ਮਨ ਕੀ ਬਾਤ ਕਰਦੇ ਹੋ। ਮਨ ਕੀ ਬਾਤ ਦਾ ਕੀ ਫਾਇਦਾ ਜੇ ਮਨ ਦੀ ਬਾਤ ਜਿਹੜੇ ਬੰਦਿਆਂ ਦੇ, ਸਾਡੇ ਜਿਹੜੇ ਤੁਹਾਡੇ ਆਪਣੇ ਦੇਸ਼ ਵਾਸੀ ਆ, ਉਹਨਾਂ ਦੇ ਮਨ ਦੀ ਬਾਤ ਤੁਸੀਂ ਸਮਝ ਨਹੀਂ ਰਹੇ ਹੋ। ਤੁਸੀਂ ਆਪਣੇ ਮਨ ਦੀ ਬਾਤ ਤਾਂ ਕਰੀ ਜਾਂਦੇ ਹੋ, ਪਰ ਜਿਹੜੇ ਸਾਰੀ ਇੰਡਸਟਰੀ ਬੈਠੀ ਆ, ਸਾਰੇ ਇੰਨੇ ਦੁਨੀਆ ਦੇ ਬੰਦੇ ਬੈਠੇ ਆ ਆਪਣੇ ਤੁਹਾਡੇ ਹਿੰਦੁਸਤਾਨ ਦੇ, ਉਹਨਾਂ ਦੇ ਮਨ ਦੀ ਬਾਤ ਤਾਂ ਸੁਣੋ। ਜਿੱਥੋਂ ਤੁਸੀਂ, ਜਿਨ੍ਹਾਂ ਬੰਦਿਆਂ ਨੇ ਤੁਹਾਨੂੰ ਸਾਰਾ ਰਾਸ਼ਨ ਦੇਣਾ, ਜਿਹਦੇ ਨਾਲ ਅੱਗੇ ਸਾਰੀਆਂ ਚੀਜ਼ਾਂ ਚੱਲਣੀਆਂ। ਸਭ ਤੋਂ ਪਹਿਲੀ ਚੀਜ਼ ਹੈਗੀ ਆ, ਬੰਦੇ ਨੂੰ ਅੰਨ ਚਾਹੀਦਾ ਤਾਂ ਕਿ ਉਹ ਆਪਣਾ ਘਰ ਦਾ ਗੁਜ਼ਾਰਾ ਚਲਾ ਸਕੇ, ਆਪਣੇ ਬੱਚਿਆਂ ਨੂੰ ਪਾਲ ਸਕੇ, ਆਪ ਆਪਣੇ ਆਪ ਨੂੰ ਪਾਲ ਸਕੇ। ਸਭ ਤੋਂ ਪਹਿਲਾਂ ਉਸੇ ਚੀਜ਼ ਨੂੰ ਕਮਾਉਣ ਵਾਸਤੇ ਪੈਸਾ ਕੰਮ ਕਰਦਾ ਬੰਦਾ, ਤਾਂ ਕਿ ਉਹਨੂੰ ਪੈਸਾ ਆਵੇ ਤਾਂ ਉਹ ਅੰਨ ਲਿਆਵੇ ਤੇ ਆਪਣਾ ਟੱਬਰ ਪਾਲੇ। ਜੇ ਅੰਨ ਵਾਲਾ ਹੀ ਦੁਖੀ ਹੋ ਗਿਆ ਤੇ ਅਸੀਂ ਕਿੱਦਾਂ ਅੱਗੇ ਕੰਮ ਚਲਾਵਾਂਗੇ? ਸਾਨੂੰ ਤਾਂ ਕੰਮ ਚਲਾਉਣੇ ਔਖੇ ਹੋਏ ਪਏ ਆ।
ਸਰ, ਜਿੱਦਾਂ ਦੇਖਿਆ ਜਾਵੇ, ਪਹਿਲਾਂ GST, ਨੋਟਬੰਦੀ, ਹੁਣ ਕਿਸਾਨਾਂ ਦਾ ਮੁੱਦਾ, ਲਗਾਤਾਰ ਮੁਸੀਬਤਾਂ ਦੇ ਵਿੱਚ ਆ ਰਹੇ ਨੇ, ਲੇਕਿਨ ਸਰਕਾਰਾਂ ਹਜੇ ਤੱਕ ਮੰਨਦੀਆਂ ਨਹੀਂ ਪਈਆਂ।
ਸਾਨੂੰ ਸਮਝ ਨਹੀਂ ਆਉਂਦੀ ਹੈ ਬਈ ਇੰਡਸਟਰੀਅਲਿਸਟਾਂ ਨੂੰ। ਦੇਖੋ, ਅਸੀਂ ਕੋਈ ਵੀ ਕੰਮ ਕਰਨਾ ਹੁੰਦਾ ਆ, ਉਸ ਦੀ ਪਹਿਲਾਂ ਪਲੈਨਿੰਗ ਬਣਾਉਂਦੇ ਆ ਵੀ ਆਪਾਂ ਕੋਈ ਨਵਾਂ ਕੰਮ ਸ਼ੁਰੂ ਕਰਨਾ ਆ, ਉਹਦੀ ਇੱਦਾਂ ਕਿੱਦਾਂ ਕਿੱਦਾਂ ਕਰਾਂਗੇ, ਉਹਦੀ ਮਸ਼ੀਨਰੀ ਕਿੱਥੋਂ ਲੈਣੀ ਆ, ਉਹਦਾ ਮਟੀਰੀਅਲ ਕਿੱਥੋਂ ਲੈਣਾ ਆ, ਵੇਚਣਾ ਕਿੱਥੇ ਆ, ਸਾਰਾ ਕੁਝ ਪਲਾਨ ਕਰਦੇ ਆ। ਪਰ ਸਾਡੇ ਇੱਥੇ ਜਿਹੜੇ ਆ ਜਿੰਨੇ ਕੰਮ ਹੋ ਰਹੇ ਆ, ਉਹ ਸਭ ਹੌਚ ਪੌਚ ਦੇ ਵਿੱਚ ਹੋ ਰਹੇ ਆ ਔਰ ਥੋਪੇ ਜਾ ਰਹੇ ਆ ਆਪਣੀ ਜਿਹੜੀ ਪਬਲਿਕ ਦੇ ਉੱਤੇ। ਨੋਟਬੰਦੀ ਹੋਈ ਆ, ਉਹ ਥੋਪੀ ਗਈ ਆ। ਰਾਤ ਨੂੰ ਅਨਾਉਂਸ ਕਰ ਦਿੱਤਾ ਗਿਆ ਵੀ ਪੈਸੇ ਅੱਜ ਤੋਂ ਬਾਅਦ ਇਹ ਬੰਦ ਆ ਨੋਟ। ਤੁਸੀਂ ਇਹ ਦੱਸੋ ਵੀ ਜੇ ਉਹ ਨੋਟ ਬੰਦ ਕਰ ਦਿੱਤੇ ਤੇ ਤੁਸੀਂ ਕਹਿੰਦੇ ਸੀ ਜੀ ਇੰਨਾ ਪੈਸਾ ਬਲੈਕ ਮਨੀ ਹੈ, ਇੰਨਾ ਹੈਗਾ ਵਾ, ਉਹ ਕਿੱਥੇ ਬਲੈਕ ਮਨੀ ਹੈ? ਕਿੱਥੇ ਦਿਖਾਈ ਗਈ ਹੈ ਸਾਨੂੰ? ਕਿਹੜੀ ਜਗ੍ਹਾ ਤੇ ਪਤਾ ਲੱਗਿਆ ਵੀ ਬਲੈਕ ਮਨੀ ਆਈ ਆ, ਕਿੱਥੇ ਆਈ ਆ ਔਰ ਕੀ ਯੂਜ਼ ਹੋਇਆ ਉਹਦਾ, ਕਿਹੜੇ ਬੰਦਿਆਂ ਕੋਲੋਂ ਨਿਕਲੀ ਆ, ਕੋਈ ਪਤਾ ਨਹੀਂ ਹੈ। ਫੋਰਨ 'ਚ ਜਿਹੜੀ ਅਸੀਂ ਪੈਸਾ ਲਿਆਵਾਂਗੇ, ਕੋਈ ਪੈਸਾ ਨਹੀਂ ਆਇਆ ਜਿਹੜਾ ਬਾਹਰ ਪਿਆ ਆ। ਅੱਵਲ ਉਸ ਤੋਂ ਇਲਾਵਾ ਜਿਹੜੇ ਬੰਦੇ ਇੱਥੇ ਬੈਠੇ ਸੀਗੇ, ਜਿਹੜੇ ਇੰਨੇ ਇੰਨੇ ਕਰੋੜਾਂ ਅਰਬਾਂ ਰੁਪਈਆ ਜਿਨ੍ਹਾਂ ਨੇ ਬੈਂਕਾਂ ਤੋਂ ਲਿਆ ਸੀਗਾ, ਉਹ ਤਾਂ ਭੱਜ ਕੇ ਜਾ ਕੇ ਫੋਰਨ ਕੰਟਰੀਆਂ ਦੇ ਵਿੱਚ ਬਹਿ ਗਏ ਨੇ। ਉਹ ਤਾਂ ਉੱਥੇ ਕਰਦੇ ਪਏ ਆ ਆਰਾਮ, ਮੌਜਾਂ ਕਰਦੇ ਪਏ ਨੇ। ਔਰ ਇੱਥੇ ਇੱਕ ਛੋਟਾ ਇੰਡਸਟਰੀਅਲਿਸਟ ਜਿਹੜਾ ਕਿ ਜਿਹਨੇ ਕਿਸੇ ਨੇ 1 ਕਰੋੜ, ਕਿਸੇ ਨੇ 2 ਕਰੋੜ ਜਾਂ ਕਿਸੇ ਨੇ 50 ਲੱਖ ਰੁਪਇਆ ਲਿਆ ਆ ਕੰਮ, ਉਹਦੇ ਕੰਮ ਨਹੀਂ ਚੱਲਦੇ ਤੇ ਉਹਨੂੰ ਬੈਂਕ ਤੰਗ ਕਰਦੇ ਪਏ ਨੇ। ਉਹਨੂੰ ਬੈਂਕ ਇੰਨਾ ਮੁਸ਼ਕਲ ਕਰ ਰਹੇ ਨੇ ਵੀ ਤੇਰੇ ਅਸੀਂ ਜਾਂ ਤੇਰੀ ਫੈਕਟਰੀ ਸੀਲ ਕਰਾਂਗੇ ਜਾਂ ਤੈਨੂੰ ਪੈਸੇ ਦੇ, ਅਦਰਵਾਈਜ਼ ਤੇਰੇ ਨਾਲ ਅਸੀਂ ਐਕਸ਼ਨ ਲਵਾਂਗੇ, ਤੇਰੇ ਤੇ ਕੇਸ ਕਰਾਂਗੇ। ਇੱਕ ਛੋਟਾ ਇੰਡਸਟਰੀਅਲਿਸਟ, ਇੱਕ ਛੋਟਾ ਕੰਮ ਕਰਨ ਵਾਲਾ ਵਰਕਰ, ਉਹ ਸਾਰੇ ਪਰੇਸ਼ਾਨ ਹੋ ਗਏ ਨੇ। ਤੇ ਜਿਹੜੇ ਕਰੋੜਾਂ ਅਰਬਾਂ ਰੁਪਈਆ ਸਰਕਾਰ ਦਾ ਲੈ ਕੇ ਚਲੇ ਗਏ, ਸਰਕਾਰ ਉਹਨਾਂ ਬਾਰੇ ਕੁਝ ਕਰ ਨਹੀਂ ਰਹੀ। ਇੱਕ ਕਿਸੇ ਵੀ ਬੰਦੇ ਨੂੰ ਲਿਆਂਦਾ ਉਹਨਾਂ ਨੇ ਅੱਜ ਤੱਕ?
ਜੇ ਅਸੀਂ ਇਦਾਂ ਦੇ, ਜਿੱਦਾਂ ਤੁਸੀਂ ਸਾਡੇ ਤੇ ਨੋਟਬੰਦੀਆਂ ਲਾਈਆਂ ਜਾਂ ਸਾਡੇ ਤੇ GST ਲਾਤਾ ਜਾਂ ਸਾਨੂੰ ਹੋਰ ਜਿਹੜੇ ਕਾਨੂੰਨ ਲਿਆ ਕੇ ਥੋਪੀ ਜਾਂਦੇ ਆ ਫਟਾਫਟ, ਤੇ ਇਸੇ ਤਰ੍ਹਾਂ ਤੁਸੀਂ ਉਹਨਾਂ ਨੂੰ ਬੰਦੇ ਨੂੰ ਫੜ ਕੇ ਲਿਆਓ ਤਾਂ ਦੂਜੇ ਦਿਨ ਹੀ ਇੱਥੇ, ਲਓ ਜੀ, ਆਹ ਸਵੇਰੇ ਆ ਗਿਆ ਬੰਦਾ ਇੱਥੇ, ਲਿਆਂਦਾ ਸੀ। ਬਾਹਰ ਕਿੱਦਾਂ ਜਾ ਸਕਦਾ ਉਹ ਬੰਦਾ? ਜਾਣ ਹੀ ਨਾ ਦਿਓ ਉਹਨਾਂ ਨੂੰ। ਸਮਝ ਨਹੀਂ ਆ ਰਹੀ ਸਰਕਾਰ ਕੀ ਕਰਨਾ ਚਾਹੁੰਦੀ ਹੈ। ਅੱਗੇ ਤੋਂ ਅੱਗੇ ਜਿੱਦਾਂ ਦੇ ਇਹ ਕੰਮ, ਹੋਰ ਵੀ ਇਦਾਂ ਦੇ ਫਰਾਡ ਹੋਣਗੇ। ਸਰਕਾਰ ਜਿੱਦਾਂ ਦੇ ਕੰਮ ਕਰਦੀ ਹੈ, ਇੰਡਸਟਰੀ ਮਰ ਜਾਏਗੀ, ਸਾਰਾ ਹਿੰਦੁਸਤਾਨ ਤਬਾਹ ਹੋ ਜਾਏਗਾ ਇਸ ਹਿਸਾਬ ਨਾਲ।
ਹਾਂਜੀ ਬਾਪੂ ਜੀ, ਕੀ ਨਾਮ ਹੈ?
ਸਤਪਾਲ ਸਿੰਘ ਹੈ ਜੀ।
ਹਾਂਜੀ ਬਾਪੂ, ਕੀ ਕੰਮ ਕਰਦੇ ਹੋ?
ਇੰਡਸਟਰੀ ਦੇ ਵਿੱਚ ਫੈਕਟਰੀ 'ਚ ਕੰਮ ਕਰਨੇ ਆ ਜੀ।
ਹਾਂਜੀ ਬਾਪੂ ਜੀ, ਕੀ ਕਹਿਣਾ ਚਾਹੋਗੇ ਕਿ ਫੈਕਟਰੀ ਬਾਹਰ ਬੈਠੀ ਹੈ, ਕਾਫੀ ਲੇਬਰ ਬਾਹਰ ਬੈਠੀ ਹੈ, ਕੰਮ ਕਾਰ ਹੈ ਨਹੀਂ?
ਕੰਮਕਾਰ ਹੈ ਨਹੀਂਗਾ। ਇਹ ਮੋਦੀ ਸਾਹਿਬ ਨੇ ਪਹਿਲੋਂ ਨੋਟਬੰਦੀ 'ਚ ਮਾਰਤਾ, ਫਿਰ ਲਾਕਡਾਊਨ 'ਚ ਮਾਰਤਾ ਜੀ। ਹੁਣ ਇਹ ਕਿਸਾਨਾਂ ਨੂੰ ਮਾਰਨ ਡਿਆ, ਨਾਲ ਲੇਬਰ ਨੂੰ, ਨਾਲ ਹਰ ਇੱਕ ਵਰਗ ਨੂੰ ਮਾਰਨ ਡਿਆ, ਸਭ ਨੂੰ ਤੰਗ ਕਰ ਰਿਹਾ ਹੈ। ਇਹਨੂੰ ਜਲਦੀ ਤੋਂ ਜਲਦੀ ਕਿਸਾਨਾਂ ਦਾ ਇਹ ਕਾਨੂੰਨ ਮੰਨਣਾ ਚਾਹੀਦਾ ਹੈ, ਉਹਨਾਂ ਦੀ ਗੱਲ ਮੰਨਣੀ ਚਾਹੀਦੀ ਹੈ ਤੇ ਸਭ ਨੂੰ ਕੰਮਕਾਰ ਮਿਲੇ, ਇੰਡਸਟਰੀਆਂ ਨੂੰ ਮਿਲੇ, ਆਵਾਜਾਈ ਖੁੱਲ੍ਹ ਜਾਏ ਤੇ ਸਭ ਨੂੰ ਕੰਮਕਾਰ ਮਿਲੇ।
ਬਾਪੂ, ਜਿੱਦਾਂ ਦੇਖਿਆ ਜਾਵੇ ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ, ਜਿੱਦਾਂ ਇੰਡਸਟਰੀ ਦੇ ਵਿੱਚ, ਕਾਰੋਬਾਰ ਦੇ ਵਿੱਚ ਕਾਫੀ ਲੋਕਾਂ ਨੂੰ ਜਿੱਦਾਂ ਇਹ ਲੇਬਰ ਘਟਾ ਦਿੱਤੀ ਗਈ ਹੋਈ ਹੈ।
ਹਾਂਜੀ।
ਕੰਮ ਕਾਰ ਕਿੱਦਾਂ, ਘਰ ਦੇ ਖਰਚੇ ਕਿੱਦਾਂ ਚੱਲ ਰਹੇ ਆ?
ਬਹੁਤ ਔਖੇ ਚੱਲਦੇ। ਬਹੁਤ ਔਖੇ ਚੱਲਦੇ ਆ, ਬਹੁਤ ਮੁਸ਼ਕਲ ਚੱਲ ਰਹੇ ਆ।
ਲੇਬਰ ਘਟਾ ਵੀ ਦਿੱਤੀ ਗਈ ਹੈ ਇੰਡਸਟਰੀਆਂ ਵੱਲੋਂ?
ਹਾਂਜੀ, ਘਟਾਤੀ ਆ, ਬਹੁਤ ਘਟਾਤੀ ਆ। ਜਦੋਂ ਕੰਮ ਹੀ ਨਹੀਂਗਾ ਤੇ ਲੇਬਰ ਨੇ ਫਿਰ ਕੀ ਕਰਨਾ ਆ?